ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਰੀਏ ਜੀ ਉਰੇ। ਦੇਖੀ ਯਾਰ, ਦੇਖੀ।
ਆਪਾਂ ਇੱਧਰ ਕਰੀਏ, ਪਿੱਛੇ ਚੱਲਣਾ ਪੈ ਰਿਹਾ।
ਪਹਿਲਾਂ ਤਾਂ ਮੈਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ, ਸੋਸ਼ਲ ਮੀਡੀਆ ਦਾ, ਮੀਡੀਆ ਦੇ ਹਰ ਪਲੇਟਫਾਰਮ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੁਸੀਂ ਅੱਜ ਕਵਰੇਜ ਕਰਨ ਲਈ ਸਾਡੇ ਜੋ PSPCL ਦਾ ਸਾਡਾ ਮੇਨ ਜਿਹੜਾ ਆਫਿਸ ਹੈ GT road Khanna ਵਿਖੇ, ਅੱਜ ਤੁਸੀਂ ਉੱਥੇ ਇਕੱਤਰਿਤ ਹੋਏ ਹੋ। ਅੱਜ ਅਸੀਂ ਉਰੇ ਇੱਕ ਬਹੁਤ ਵੱਡਾ ਕੰਮ ਕੀਤਾ ਹੈ ਜੋ ਕਿ ਬੜੇ ਲੰਬੇ ਸਮੇਂ ਤੋਂ ਸਾਡੇ ਖੰਨੇ ਦੀ ਡਿਮਾਂਡ ਸੀ। ਔਰ ਮੈਂ ਇਸ ਗੱਲ ਜਿਹੜਾ ਇਹ ਅਸੀਂ ਕੰਮ ਕੀਤਾ, ਇਸ ਤੋਂ ਪਹਿਲਾਂ ਮੈਂ ਇਹ ਕੰਮ ਦੱਸਾਂ ਤੁਹਾਨੂੰ ਵੀ ਅਸੀਂ ਕੀ ਇੱਕ ਵੱਡਾ ਨਿਵੇਕਲਾ ਤੇ ਵਧੀਆ ਕੰਮ ਕੀਤਾ। ਉਸ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ। ਔਰ ਸਾਡਾ ਇੱਕੋ ਹੀ ਸੁਪਨਾ ਹੈ ਕਿ ਪੰਜਾਬ ਦੇ ਅੰਦਰ ਜਿਹੜੀਆਂ ਬੇਸਿਕ ਚੀਜ਼ਾਂ ਦੀਆਂ ਜ਼ਰੂਰਤਾਂ ਇੱਕ ਜਨ ਸਧਾਰਨ ਇਨਸਾਨ ਨੂੰ ਚਾਹੀਦੀਆਂ, ਇੱਕ ਆਮ ਆਦਮੀ ਨੂੰ ਚਾਹੀਦੀਆਂ ਨੇ, ਚਾਹੇ ਉਹ ਬਿਜਲੀ ਦੀ ਗੱਲ ਕਰੀਏ, ਪਾਣੀ ਦੀ ਗੱਲ ਕਰੀਏ, ਇਲਾਜ ਦੀ ਗੱਲ ਕਰੀਏ, ਐਜੂਕੇਸ਼ਨ ਦੀ ਗੱਲ ਕਰੀਏ, ਸਿੱਖਿਆ ਦੀ, ਜਾਂ ਫਿਰ ਪਬਲਿਕ ਵੈਲਫੇਅਰ ਦੀਆਂ ਜਿੰਨੀਆਂ ਕੋਈ ਸਕੀਮਸ ਨੇ ਉਹਨਾਂ ਦੀ ਗੱਲ ਕਰੀਏ, ਅਸੀਂ ਉਹਦੇ ਉੱਤੇ ਪੂਰੀ ਧਿਆਨ ਦੇ ਨਾਲ, ਮੁਸਤੈਦੀ ਦੇ ਨਾਲ, ਬੜੇ ਹੀ ਜਿਹਨੂੰ ਕਹਿ ਲਓ ਵੀ ਮਾਈਨਿਊਟਲੀ ਅਸੀਂ ਉਹਨੂੰ ਮੋਨੀਟਰ ਕਰਕੇ ਉਹ ਸਾਰੀਆਂ ਚੀਜ਼ਾਂ ਨੂੰ ਇੰਪਲੀਮੈਂਟ ਕਰ ਰਹੇ ਹਾਂ। ਉਸੇ ਕੜੀ ਦੇ ਤਹਿਤ ਅੱਜ ਸਾਡਾ ਜਿਹੜਾ ਇਹ ਖੰਨਾ ਮੇਨ ਸਾਡਾ ਸ਼ਹਿਰ ਹੈ, ਇਹਦੇ ਵਿੱਚ 66 KVA ਦਾ ਜਿਹੜਾ ਸਬ ਸਟੇਸ਼ਨ ਹੈ ਜਿਹੜਾ ਖੰਨਾ ਵਿਖੇ ਚੱਲ ਰਿਹਾ ਸੀ, ਉਹਦੇ ਚੋਂ 11 KVA ਦੀ ਮਾਡਲ ਟਾਊਨ ਫੀਡਰ ਦੀ ਇੱਕ ਜਿਹੜੀ ਸਪੈਸ਼ਲ ਲਾਈਨ ਹੈ ਉਹ ਅਲੱਗ ਤੋਂ ਪਾ ਦਿੱਤੀ ਗਈ ਹੈ। ਉਹਦੇ ਵਿੱਚ ਕਿਹੜੇ-ਕਿਹੜੇ ਏਰੀਏ ਸਾਡੇ ਕਵਰ ਹੋ ਗਏ? ਨੰਬਰ 1 ਮਾਡਲ ਟਾਊਨ, ਨੰਬਰ 2 ਗੁਰੂ ਨਾਨਕ ਨਗਰ ਮੁਹੱਲਾ, ਨੰਬਰ 3 ਦਾਣਾ ਮੰਡੀ ਦੀ ਸਾਰੀ ਬ੍ਰਾਂਚ, ਨੰਬਰ 4 ਗਿੱਲ ਕਲੋਨੀ, ਨੰਬਰ 5 DM ਮਿਲ, ਨੰਬਰ 6 ਡਿਸਪੋਜ਼ਲ ਰੋਡ ਸਾਰੀ, ਨੰਬਰ 7 CIA staff ਵਾਲਾ ਸਾਰਾ ਏਰੀਆ, ਨੰਬਰ 8 ਵਿਨੋਦ ਨਗਰ ਦਾ ਸਾਰਾ ਏਰੀਆ, ਨੰਬਰ 9 ਬਾਜੀਗਰ ਬਸਤੀ ਸਾਰਾ ਮੁਹੱਲਾ ਉਹ ਕਵਰ ਹੋ ਗਿਆ ਜੀ। ਨੰਬਰ 10 ਆੜੂਆਂ ਦਾ ਜਿਹੜਾ ਬਾਗ ਵਾਲਾ ਏਰੀਆ ਉਹ ਕਵਰ ਹੋ ਗਿਆ। ਨੰਬਰ 9 9 ਨੰਬਰ ਜਿਹੜਾ ਸਕੂਲ ਹੈ, ਉਹ ਸਾਰਾ ਏਰੀਆ ਕਵਰ ਹੋ ਗਿਆ ਤੇ ਨੰਬਰ 12 ਦੇ ਉੱਤੇ ਹੈਗਾ ਪੂਰਨ ਚਾਹ ਵਾਲੀ ਜਿਹੜੀ ਗਲੀ ਹੈ, ਇਹ ਸਾਰੀ ਦੀ ਸਾਰੀ ਜਾਣੀ ਕਿ ਜਿਹੜੀ ਗਲੀ ਹੈ ਉਹ ਇਸ 'ਚ ਕਵਰ ਹੋ ਗਈ। ਇਹ 12 ਜਾਣੀ ਕਿ ਏਰੀਏ, ਜਿਹਦੇ 'ਚ ਲਗਭਗ ਲਗਭਗ ਹਜ਼ਾਰਾਂ ਦੇ ਕਰੀਬ ਜਾਣੀ ਕਿ ਵਸੋਂ ਦੇ ਜਿਹੜੇ ਮਕਾਨ ਨੇ, ਜਿਹਨਾਂ ਨੂੰ ਪ੍ਰੋਬਲਮ ਆਉਂਦੀ ਸੀ, ਕਦੇ ਤਾਂ ਵੋਲਟੇਜ ਡ੍ਰੌਪ ਹੋ ਜਾਂਦੀ ਸੀ, ਕਦੇ ਟ੍ਰਿਪਿੰਗ ਹੋ ਜਾਂਦੀ ਸੀ, ਕਦੇ ਕੋਈ ਤਾਰ ਸੜ ਜਾਂਦੀ ਸੀ, ਕੋਈ ਪਟਾਕਾ ਪੈ ਜਾਂਦਾ ਸੀ, ਕੋਈ ਨਾ ਕੋਈ ਕਾਰਨਵਸ਼ ਜਾਣੀ ਕਿ ਬਿਜਲੀ ਦੇ ਜਿਹੜੇ ਫਾਲਟ ਰਹਿੰਦੇ ਸੀ। ਤੁਸੀਂ ਪਿੱਛੇ ਨੂੰ ਦੇਖਿਆ ਹੋਣਾ ਕਿ ਸਾਨੂੰ ਕਾਫੀ ਦਿਨ, ਮਤਲਬ ਮਹੀਨਾ ਹੀ ਲੱਗ ਗਿਆ, ਸਾਨੂੰ ਪਾਵਰ ਕੱਟਸ ਲਗਾਉਣੇ ਪੈ ਰਹੇ ਸੀ। ਉਹਦੇ ਪਿੱਛੇ ਕਾਰਨ ਕੀ ਸੀਗਾ ਕਿ ਅਸੀਂ ਇਹ ਜਿਹੜਾ ਸਭ ਤੋਂ ਵੱਡਾ ਖੰਨੇ ਦਾ ਕੰਮ ਸੀ, ਜਿਹੜਾ ਅਤਿ ਜ਼ਰੂਰੀ ਕੰਮ ਸੀ, ਅਸੀਂ ਇਹ ਕਰਨ ਲੱਗੇ ਹੋਏ ਸੀਗੇ। ਸੋ ਅੱਜ ਮੈਂ ਇਸ ਗੱਲ ਦੇ ਉੱਤੇ ਆਪਣੇ PSPCL ਦੇ ਅਫਸਰਾਂ ਨੂੰ ਵੀ ਸ਼ਾਬਾਸ਼ੀ ਦਿੰਦਾ ਔਰ ਇਹਨਾਂ ਦੀ ਤਾਰੀਫ ਕਰਦਾ। ਮੇਰੇ ਨਾਲ ਸਾਡੇ ਪੂਰੇ ਇਸ ਜ਼ੋਨ ਦੇ ਐਸਈ ਸਾਹਿਬ ਬੈਠੇ ਨੇ ਸਰਦਾਰ ਸੁਖਜੀਤ ਸਿੰਘ ਜੀ, ਔਰ ਮੇਰੇ ਨਾਲ ਸੀਨੀਅਰ ਐਕਸੀਅਨ ਖੰਨਾ ਅਮਨ ਗੁਪਤਾ ਜੀ ਬੈਠੇ ਨੇ, ਜਿਨ੍ਹਾਂ ਨੇ ਦਿਨ ਰਾਤ ਆਪਣੀ ਜਾਣੀ ਕਿ ਇੱਕ ਕਰਕੇ ਇਹ ਜਿਹੜਾ ਜਾਣੀ ਕਿ ਕੰਮ ਕਰਕੇ ਦਿੱਤਾ ਹੈ। ਔਰ ਇਸ ਦਾ ਹੁਣ ਫਾਇਦਾ ਇਹ ਹੋਊਗਾ ਜੀ ਕਿ ਇੱਕ ਤਾਂ ਜਿਹੜੀ ਬਿਨਾਂ ਮਤਲਬ ਦੀ ਕੋਈ ਤਾਰ ਸੜ ਜਾਂਦੇ ਸੀ, ਕਿਉਂਕਿ ਹੁਣ ਅੱਗੇ ਗਰਮੀਆਂ ਆ ਜਾਣੀਆਂ, ਗਰਮੀਆਂ 'ਚ ਲੋਡ ਬਹੁਤ ਵੱਧ ਜਾਂਦਾ ਹੈ, ਏਸੀ ਹਰ ਘਰ 'ਚ ਚੱਲ ਪੈਂਦੇ ਨੇ ਔਰ ਉਹਦੇ ਕਰਕੇ ਲੋਡ ਬਹੁਤ ਵੱਧ ਜਾਂਦਾ ਹੈ, ਪਾਣੀ ਦੀ ਕੰਜ਼ੰਪਸ਼ਨ ਵੱਧ ਜਾਂਦੀ ਹੈ ਗਰਮੀਆਂ ਦੇ ਵਿੱਚ, ਮੋਟਰਾਂ ਚੱਲਦੀਆਂ ਨੇ। ਸੋ ਇਸ ਕਰਕੇ ਹੁਣ ਜਿਹੜੀ ਟ੍ਰਿਪਿੰਗ ਦੀ ਪ੍ਰੋਬਲਮ ਵੀ ਖਤਮ ਹੋ ਜੂਗੀ, ਤਾਰਾਂ ਸੜਨ ਦੀ ਵੀ ਪ੍ਰੋਬਲਮ ਖਤਮ ਹੋ ਜੂਗੀ, ਵੋਲਟੇਜ ਡ੍ਰੌਪ ਦੀ ਵੀ ਪ੍ਰੋਬਲਮ ਖਤਮ ਹੋਊਗੀ, ਹਰ ਤਰ੍ਹਾਂ ਦੀ ਜਾਣੀ ਕਿ ਸਮੱਸਿਆ ਨੂੰ ਹੁਣ ਅਸੀਂ ਇਹਨੂੰ ਨਜਿੱਠਣ ਨੂੰ ਜਾਣੀ ਕਿ ਤਿਆਰ ਹੈ। ਸੋ ਮੈਂ ਇੱਕ ਵਾਰ ਤੋਂ ਫੇਰ ਜਿੱਥੇ ਆਪਣੇ ਮਹਿਕਮੇ ਦੇ PSPCL ਦੇ ਅਫਸਰਾਂ ਦਾ ਸ਼ਲਾਘਾ ਕਰਦਾ, ਉੱਥੇ ਮੈਂ ਇੱਕ ਵਾਰ ਤੋਂ ਫੇਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਦੋਨੋਂ ਹੱਥ ਜੋੜ ਕੇ ਧੰਨਵਾਦ ਕਰਦਾ, ਕਿਉਂਕਿ ਜੇ ਉਹਨਾਂ ਦੀ ਯੋਗ ਅਗਵਾਈ ਹੈ ਤਾਂ ਹੀ ਇਹਦੇ ਤੇ ਜਿੰਨਾ ਖਰਚਾ ਆ ਰਿਹਾ, ਜਿੰਨਾ ਪੈਸਾ ਲੱਗ ਰਿਹਾ, ਇਹਦੇ ਤੇ ਬਹੁਤ ਕਾਸਟ ਆਉਂਦੀ ਹੈ, ਬਹੁਤ ਹੈਵੀ ਕਾਸਟ ਆਉਂਦੀ ਹੈ ਤਾਰਾਂ ਦੇ ਉੱਤੇ। ਸੋ ਜਦੋਂ ਇਹ ਪ੍ਰਪੋਜ਼ਲਾਂ ਬਣ ਕੇ ਉੱਤੇ ਜਾਂਦੀਆਂ, ਜੇ ਸਰਕਾਰ ਲੋਕ ਪੱਖੀ ਹੋਵੇ ਤਾਂ ਹੀ ਉੱਤੋਂ ਪੈਸੇ ਸੈਂਕਸ਼ਨ ਹੁੰਦੇ ਨੇ, ਤਾਂ ਹੀ ਇਹ ਕੰਮ ਕੀਤੇ ਜਾਂਦੇ ਨੇ। ਸੋ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਔਰ ਖੰਨੇ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਕਿ ਇਸ ਦੇ ਨਾਲ ਸਾਡੇ ਖੰਨੇ ਦੇ ਕਾਫੀ ਵੱਡੇ ਏਰੀਏ ਨੂੰ ਜਿਹੜੀ ਹੈ ਉਹ ਬਿਜਲੀ ਹੈ ਜਿਹੜੀ ਨਿਰੰਤਰ ਬਿਜਲੀ, 24 ਘੰਟੇ ਬਿਜਲੀ ਮਿਲੂਗੀ ਔਰ ਬਿਜਲੀ ਦੇ ਕੱਟਾਂ ਤੋਂ, ਟ੍ਰਿਪਿੰਗ ਤੋਂ, ਵੋਲਟੇਜ ਡ੍ਰੌਪ ਤੋਂ ਨਿਜਾਤ ਮਿਲੂਗੀ।
ਸਰ, ਜਿਹੜੇ ਏਰੀਏ ਰਹਿ ਗਏ ਉਹਦੇ ਵਾਸਤੇ ਫਿਰ ਕੀ ਉਪਰਾਲਾ?
ਉਹਦੇ ਲਈ ਚੱਲ ਰਿਹਾ, ਉਹਦੇ ਲਈ ਸਾਡੀ ਇਹ ਅਗਲੀ ਜਿਹੜੀਆਂ ਪ੍ਰਪੋਜ਼ਲਾਂ ਨੇ ਉਹ ਤਿਆਰ ਹੈ। ਅਸੀਂ ਸਮੇਂ-ਸਮੇਂ ਸਿਰ ਰਹਿੰਦੇ ਅਸੀਂ ਇਹ ਖੰਨੇ ਦੇ ਅੰਦਰ ਇੰਨਾ ਧਿਆਨ ਦੇ ਰਹੇ ਹਾਂ ਅਸੀਂ ਕਿ ਇਹਦੇ ਖੰਨੇ ਚੋਂ ਜਿਹੜੀ ਇਹ ਬਿਜਲੀ ਵਾਲੀ ਸਮੱਸਿਆ ਜਿਹੜੀ ਹੋਊਗੀ, ਅਸੀਂ ਪੂਰਨ ਤੌਰ ਤੇ ਹੱਲ ਕਰ ਦਾਂਗੇ। ਬਲਕਿ ਸਾਡੇ ਤਾਂ ਗ੍ਰਿਡ ਵੀ ਸੈਂਕਸ਼ਨ ਹੋਏ ਪਏ ਨੇ 66 KVA ਦੇ, ਤੇ ਸਾਨੂੰ ਪਿੰਡਾਂ ਦੇ ਵਿੱਚ ਅਸੀਂ ਜਗ੍ਹਾ ਲੱਭਦੇ ਫਿਰ ਰਹੇ ਹਾਂ ਵੀ ਕਿਹੜੀ ਜਗ੍ਹਾ ਤੇ ਅਸੀਂ ਪਿੰਡ ਦੀ ਜਿਹੜੀ ਪੰਚਾਇਤ ਲੈਂਡ ਨੂੰ ਰਿਕੁਐਸਟ ਕਰਕੇ ਉੱਥੇ ਜਗ੍ਹਾ ਲੈ ਲਈਏ, ਅਸੀਂ ਉੱਥੇ ਗ੍ਰਿਡ ਫਿਕਸ ਕਰ ਦਈਏ, ਕਿਉਂਕਿ ਪਹਿਲੀ ਵਾਰ ਹੋਇਆ ਕਿ ਮੁੱਖ ਮੰਤਰੀ ਪੰਜਾਬ ਨੇ ਸਾਨੂੰ ਕੋਈ ਕਮੀ ਨਹੀਂ ਛੱਡੀ। ਅਸੀਂ ਗ੍ਰਿਡ ਸੈਂਕਸ਼ਨ ਕਰਾ ਕੇ ਬੈਠੇ ਹਾਂ ਔਰ ਅਸੀਂ ਹੁਣ ਉਹਦੇ ਤੇ ਗ੍ਰਿਡ ਤੇ, ਇੱਕ ਗ੍ਰਿਡ ਤੇ ਲਗਭਗ ਲਗਭਗ 10 ਕਰੋੜ ਰੁਪਏ ਦਾ ਖਰਚਾ ਆ ਜਾਣਾ ਇੱਕ ਇੱਕ ਗ੍ਰਿਡ ਤੇ, ਔਰ ਉਹ ਹੋਏ ਪਏ ਨੇ, ਸਾਰਾ ਕੁਝ ਤਿਆਰ ਪਿਆ। ਅਸੀਂ ਹੁਣ ਉਹ ਜਗ੍ਹਾ ਲੈ ਕੇ ਉਹ ਇੰਸਟਾਲ ਕਰਕੇ ਖੰਨੇ ਨੂੰ ਪਾਵਰ ਸਰਪਲਸ ਹਲਕਾ ਬਣਾ ਕੇ ਦੇਣਾ, ਚਾਹੇ ਸ਼ਹਿਰ ਨੇ ਚਾਹੇ ਪਿੰਡ ਨੇ, ਉਹ ਸਾਡੀ ਜ਼ਿੰਮੇਵਾਰੀ ਵੀ ਹੈ ਔਰ ਸਾਡਾ ਫਰਜ਼ ਹੈ। ਧੰਨਵਾਦ।